ਨੌਵੇਂ ਗੁਰੂ ਪੈਦਾ ਹੋਏ।
ਮਾਨਯੋਗ ਪ੍ਰਿੰਸੀਪਲ ਮੈਡਮ, ਅਫਸਰ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਆਂ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਬੀਰ ਸਿੰਘ ਹੈ ਅਤੇ ਮੈਂ 10ਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਕਸ਼ਮੀਰੀ ਪੰਡਤਾਂ ਦਾ ਆਨੰਦਪੁਰ ਸਾਹਿਬ ਆਉਣਾ ਤੇ ਵਿਸ਼ੇ ਬਾਰੇ ਦੱਸਣ ਜਾ ਰਿਹਾ ਹਾਂ। ਔਰੰਗਜ਼ੇਬ ਦੀ ਕੱਟੜਤਾ ਅਤੇ ਜ਼ੁਲਮਾਂ ਬਾਰੇ ਅਸੀਂ ਕੱਲ੍ਹ ਚਰਚਾ ਕਰ ਚੁੱਕੇ ਹਾਂ। ਕਸ਼ਮੀਰ ਅਤੇ ਉਸ ਦਾ ਰਾਜ ਕਾਇਮ ਹੋਣਾ ਅਤੇ ਕਸ਼ਮੀਰ ਪੰਡਤਾਂ ਉੱਤੇ ਅੱਤਿਆਚਾਰ ਕਰਨਾ ਉਸ ਦੀ ਬਹੁਤ ਵੱਡੀ ਸਾਜ਼ਿਸ਼ ਸੀ। ਕਸ਼ਮੀਰ ਪੰਡਤ ਅਤੇ ਬਾਹਰੇ ਮੁਲਕ ਵਿੱਚੋਂ ਸਿਆਣਾ, ਵੇਦਾਂ, ਸ਼ਾਸਤਰਾਂ ਅਤੇ ਗਿਆਤਾਂ ਕੀ ਸ਼ਾਹੀ ਹੁਕਮ ਇਹਨਾਂ ਦਾ ਜ਼ੁਲਮ ਸ਼ੁਰੂ ਕੀਤਾ ਗਿਆ। ਪਰਿਵਾਰਾਂ ਦੇ ਪਰਿਵਾਰ ਪੰਡਤ ਜਦ ਮੁਸਲਮਾਨ ਬਣਨ ਲੱਗ ਪਏ ਤਾਂ ਹਾਹਾਕਾਰ ਮਚ ਗਈ। ਮੱਟਣ ਦੇ ਪੰਡਤ ਸਭ ਪੰਡਤਾਂ ਦੇ ਸੁਖੀ ਸਨ। ਉਹਨਾਂ ਦੇ ਮੁੱਖ ਮਿਲਿਆ ਕਿ ਆਪਣੇ ਆਪ ਹੀ ਇਸਲਾਮ ਕਬੂਲ ਕਰ ਲਿਓ, ਨਹੀਂ ਤਾਂ ਜਬਰੀ ਕਲਮਾ ਪੜ੍ਹਾਇਆ ਜਾਵੇਗਾ। ਇਸ ਜ਼ਬਰ ਤੋਂ ਤੰਗ ਆ ਕੇ ਸਾਰੇ ਪੰਡਤ ਸਭ ਤੋਂ ਪਹਿਲਾਂ ਰਲ ਕੇ ਅਮਰਨਾਥ ਦੇ ਮੰਦਰ ਪਹੁੰਚੇ। ਇਸ ਬਰਫ਼ ਨਾਲ ਢਕੇ ਪਹਾੜਾਂ ਵਿੱਚ 15,000 ਫੁੱਟ ਦੀ ਉੱਚਾਈ 'ਤੇ ਹੈ, ਜਿੱਥੇ ਸਿਰਫ ਅਗਸਤ ਹੀ ਮੁਸ਼ਕਿਲ ਨਾਲ ਪਹੁੰਚਿਆ ਜਾ ਸਕਦਾ ਹੈ। ਅਮਰਨਾਥ ਗੁਫਾ ਵਿੱਚ ਪੰਡਤਾਂ ਨੇ ਹਵਨ ਕੀਤਾ ਤੇ ਪੁਕਾਰ ਕੀਤੀ ਕਿ ਮਹਾਰਾਜ, ਸਾਡਾ ਧਰਮ ਬਚਾਓ। ਕਹਿੰਦੇ ਹਨ ਕਿ ਗੁਫਾ ਵਿੱਚ ਆਵਾਜ਼ ਆਈ, ਇੱਕੋ ਇੱਕ ਗੁਰੂ ਦਾ ਦਰ ਹੈ ਜੋ ਤੁਹਾਡੇ ਧਰਮ ਬਚਾਉਣ ਵਿੱਚ ਸਹਾਈ ਹੋ ਸਕਦਾ ਹੈ। ਸਾਰੇ ਪੰਡਤ ਕੁੱਲ 52 ਵਿਅਕਤੀ ਚੱਲ ਕੇ ਰਾਮ ਰਾਮ ਕਰਦੇ ਹੋਏ ਅਨੰਦਪੁਰ ਆਏ ਤਾਂ ਉਸ ਵੇਲੇ ਸਵੇਰ ਦਾ ਦੀਵਾਨ ਸਜਿਆ ਹੋਇਆ ਸੀ। ਸਾਰੇ ਪੰਡਤ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਦੀਵਾਨ ਵਿੱਚ ਬੈਠ ਗਏ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤਾਂ ਸਾਰੇ ਪੰਡਤ ਉੱਠ ਕੇ ਰੋਣ ਲੱਗ ਪਏ, ਦੁਹਾਈ ਰਾਮ ਦੀ, ਸਾਡਾ ਧਰਮ ਬਚਾਓ। ਅੱਖਾਂ ਵਿੱਚੋਂ ਨੀਰ ਵਹਾਉਂਦਿਆਂ ਉਹਨਾਂ ਨੇ ਆਪਣੀ ਦਿਲ ਚੀਰਵੀਂ ਹਾਲਤ ਦੱਸੀ ਕਿ ਕਿਹਾ, ਸਾਨੂੰ ਸ੍ਰੀ ਅਮਰਨਾਥ ਤੋਂ ਆਵਾਜ਼ ਆਈ ਹੈ ਕਿ ਸਿਰਫ ਗੁਰੂ ਦਾ ਘਰ ਹੀ ਸਾਡੀ ਮਦਦ ਕਰ ਸਕਦਾ ਹੈ। ਆਪ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ, ਸਾਡਾ ਧਰਮ ਬਚਾ ਲਿਓ। ਔਰੰਗਜ਼ੇਬ ਦੇ ਹੁਕਮ ਨਾਲ ਸਾਨੂੰ ਜਬਰੀ ਮੁਸਲਮਾਨ ਬਣਾ ਜਾ ਰਿਹਾ ਹੈ। ਸੰਗਤ ਵਿੱਚ ਚੁੱਪ ਵਰਤ ਗਈ। ਪੰਡਤ ਰੋਹੇ ਜਾ ਰਹੇ ਹਨ। ਉੱਧਰੋਂ ਗੋਬਿੰਦ ਰਾਏ ਜੀ ਦਰਬਾਰ ਵਿੱਚ ਆ ਗਏ। ਸੰਗਤ ਨੂੰ ਖਾਮੋਸ਼ ਦੇਖਿਆ, ਪੰਡਤਾਂ ਨੂੰ ਹੱਥ ਜੋੜੀ ਖੜ੍ਹੇ ਰੋਂਦੇ ਦੇਖਿਆ। ਆਪਣੇ ਪਿਤਾ ਗੁਰਦੇਵ ਜੀ ਵੱਲ ਨਜ਼ਰ ਮਾਰੀ ਤਾਂ ਕਿਸੇ ਡੂੰਘੀ ਸੋਚ ਵਿੱਚ ਬੈਠੇ ਸਨ। ਗੋਬਿੰਦ ਰਾਏ ਜੀ ਆਪਣੇ ਪਿਤਾ ਜੀ ਦੀ ਗੋਦ ਵਿੱਚ ਜਾ ਕੇ ਬੈਠ ਗਏ ਅਤੇ ਪੁੱਛਿਆ, ਪਿਤਾ ਜੀ, ਇਹ ਕੌਣ ਸਨ ਤੇ ਆਪ ਕੀ ਸੋਚ ਰਹੇ ਸਨ? ਤੇ ਗੁਰੂ ਜੀ ਨੇ ਦੱਸਿਆ, ਗੋਬਿੰਦ ਰਾਏ, ਇਹ ਕਸ਼ਮੀਰ ਦੇ ਪੰਡਤ ਸਨ, ਹਕੂਮਤ ਦੇ ਸਤਾਏ ਆਏ ਹਨ। ਇਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਮਜਬੂਰ ਕਰ ਦਿੱਤਾ ਗਿਆ। ਗੋਬਿੰਦ ਰਾਏ ਜੀ ਨੇ ਕਿਹਾ, ਫਿਰ ਪਿਤਾ ਜੀ, ਤੁਸੀਂ ਕੀ ਸੋਚਿਆ ਹੈ? ਗੁਰਦੇਵ ਜੀ ਨੇ ਫਰਮਾਇਆ, ਬੇਟਾ ਜੀ, ਐਸੇ ਵੇਲੇ ਕੋਈ ਪੂਰਨ ਮਹਾਂਪੁਰਖ ਆਪਣੀ ਬਲੀ ਦੇਵੇ ਤਾਂ ਇਹਨਾਂ ਦਾ ਧਰਮ ਬਚ ਸਕਦਾ ਹੈ। ਬਾਲ ਗੋਬਿੰਦ ਰਾਏ ਜੀ ਨੇ ਝੂਠ ਝੱਟ ਬੋਲ ਉੱਠੇ, "ਪਿਤਾ ਜੀ, ਇਸ ਸੰਸਾਰ ਉੱਤੇ ਇਸ ਵੇਲੇ ਤੁਹਾਡੇ ਨਾਲੋਂ ਵੱਡਾ ਮਹਾਂਪੁਰਖ ਹੋਰ ਕੌਣ ਹੋ ਸਕਦਾ ਹੈ?" ਇੰਨੀ ਗੱਲ ਸੁਣਨ ਤੋਂ ਬਾਅਦ ਗੁਰੂ ਜੀ ਨੇ ਪੰਡਤਾਂ ਨੂੰ ਕਿਹਾ, "ਜਾਓ, ਦਿੱਲੀ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਸਾਰੇ ਹਿੰਦੂਆਂ ਨੂੰ ਕੋਈ ਐਵੇਂ ਤੰਗ ਕਰਦਾ ਹੈ, ਇਕੱਲੇ ਤੇਗ ਬਹਾਦਰ ਜੀ ਨੂੰ ਮੁਸਲਮਾਨ ਕਰ ਲੈ, ਅਸੀਂ ਸਾਰੇ ਹਿੰਦੂ ਆਪਣੇ ਆਪ ਇਸਲਾਮ ਕਬੂਲ ਕਰ ਲਵਾਂਗੇ।" ਇਹ ਸੁਣ ਕੇ ਪੰਡਤਾਂ ਦੀ ਜਾਨ ਵਿੱਚ ਜਾਨ ਆਈ। ਸਾਰੇ ਪੰਡਤ ਦਿੱਲੀ ਵੱਲ ਚੱਲ ਗਏ ਅਤੇ ਜਾ ਕੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਹੋ ਗਏ। ਪੂਰੀ ਵਾਰਤਾ ਸੁਣ ਕੇ ਬਾਦਸ਼ਾਹ ਖੁਸ਼ ਹੋਇਆ ਕਿ ਇਹ ਤਾਂ ਸੌਖਾ ਤਰੀਕਾ ਹੈ। ਇਹ ਬੰਦੇ ਦਾ ਇਸਲਾਮ ਲਈ ਲਿਆਉਣਾ ਕਿਹੜਾ ਔਖਾ ਹੈ। ਇਸ ਪਿੱਛੋਂ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਸ਼ਾਹੀ ਹੁਕਮ ਜਾਰੀ ਹੋਇਆ ਕਿ ਗੁਰੂ ਤੇਗ ਬਹਾਦਰ ਨੂੰ ਦਿੱਲੀ ਲਿਆ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਸਾਰੇ ਹਿੰਦੁਸਤਾਨ ਵਿੱਚ ਘਰ ਘਰ ਇਹ ਖ਼ਬਰ ਪਹੁੰਚ ਗਈ। ਲੋਕਾਂ ਨੂੰ ਕੁਝ ਉਤਸ਼ਾਹ ਆਇਆ ਕਿ ਹੁਣ ਕੁਝ ਸਮੇਂ ਲਈ ਤਾਂ ਜ਼ੁਲਮ ਬੰਦ ਰਹੇਗਾ। ਦੂਜੇ ਪਾਸੇ ਸਤਿਗੁਰਾਂ ਨੇ ਅਨੰਦਪੁਰ ਤੋਂ ਦਿੱਲੀ ਜਾ ਕੇ ਆਪਣੇ ਬਾਦਸ਼ਾਹ ਅੱਗੇ ਪੇਸ਼ ਹੋਣ ਦੀ ਤਿਆਰੀ ਕੀਤੀ। ਅੱਗੇ ਦੀਵਾਨ ਵਿੱਚ ਗੁਰੂ ਜੀ ਨੇ ਸੰਗਤ ਨੂੰ ਕਿਹਾ ਕਿ ਅਸੀਂ ਦਿੱਲੀ ਚੱਲੇ ਹਾਂ, ਵਾਪਸ ਨਾ ਆਏ ਤਾਂ ਗੋਬਿੰਦ ਰਾਏ ਨੂੰ ਗੁਰੂ ਗੱਦੀ ਉੱਤੇ ਬਿਠਾ ਦੇਣਾ। ਕਸ਼ਮੀਰੀ ਪੰਡਿਤਾਂ ਨੇ ਲਗਾਈ ਵਹੀ ਗੁਹਾਰ, धर्म को बचाने की गुरु से की पुकार। बोलो गुरु चलेंगे शहादत के रास्ते, हम शीश वार देंगे हिंदुओं के रास्ते, हम शीश वार देंगे हिंदुओं के रास्ते। ਧੰਨਵਾਦ।
ਆਠਵੇਂ ਗੁਰੂ 22।